ਅੱਜ ਦਾ ਰੋਸ ਮਾਰਚ ਇਸ ਲਈ ਕੱਢਿਆ ਜਾ ਰਿਹਾ ਕਿਉਂਕਿ ਛਿੱਡਣ ਟੋਲ ਪਲਾਜ਼ਾ ਅਟਾਰੀ ਰੋਡ ਅੰਮ੍ਰਿਤਸਰ ਵਿਖੇ ਚਰਚ ਆਫ ਮਾਊਂਟ ਜ਼ਿਓਨ ਦੀ ਬ੍ਰਾਂਚ ਹੈ ਔਰ ਜਿੱਥੇ ਪੰਜ ਤੋਂ ਸੱਤ ਹਜ਼ਾਰ ਲੋਕ ਹਰ ਐਤਵਾਰ ਸੰਗਤ ਕਰਦੇ ਨੇ ਤੇ ਜਦੋਂ ਵੱਡਾ ਸਮਾਗਮ ਹੁੰਦਾ, ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਲੋਕ ਇਕੱਠੇ ਹੁੰਦੇ ਨੇ। ਤੋ ਉਹਦੇ ਨਾਲ ਬਿਲਕੁਲ ਨਾਲ ਪਨ ਪਲੰਥ ਬਣਾਏ ਜਾ ਰਹੇ ਨੇ, ਜਿਹਦੇ ਵਿੱਚ ਕਣਕ ਸਟੋਰੇਜ ਹੋਏਗੀ। ਔਰ ਆਪ ਨੂੰ ਪਤਾ ਹੈ ਕਿ ਕਣਕ ਨੂੰ ਬਹੁਤ ਛੇਤੀ ਸੁਸਰੀ ਔਰ ਕੀੜਾ ਲੱਗ ਜਾਂਦਾ ਆ ਔਰ ਜੋ ਉੱਡ ਉੱਡ ਕੇ ਸਾਡੇ ਖੁਦਾ ਦੇ ਕਲਾਮ ਤੇ ਖੁਦਾ ਦੀ ਬਾਣੀ ਦੇ ਉੱਤੇ ਪਏਗਾ, ਜਦੋਂ ਜਦੋਂ ਅਸੀਂ ਉਹਨੂੰ ਪਰੇ ਹਟਾਵਾਂਗੇ ਤੇ ਉਹਦਾ ਖੂਨ ਵੀ ਉੱਥੇ ਲੱਗੇਗਾ, ਜਿਹਦੀ ਵਜ੍ਹਾ ਕਰਕੇ ਖੁਦਾ ਦੀ ਬਾਣੀ ਦੀ, ਖੁਦਾ ਦੇ ਕਲਾਮ ਦੀ ਬੇਅਦਬੀ ਹੋਏਗੀ ਤੇ ਜੋ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਉਹਦੇ ਨਾਲ ਨਾਲ ਉੱਥੇ ਦਵਾਈਆਂ ਦਾ ਵੀ ਬਹੁਤ ਜ਼ਿਆਦਾ ਛਿੜਕਾਓ ਹੋਏਗਾ। ਛਿੜਕਾਓ ਦੇ ਨਾਲ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਬੱਚੇ ਨੇ ਜਾਂ ਜਿਹੜੇ ਮਰੀਜ਼ ਉੱਥੇ ਆਉਂਦੇ ਨੇ, ਉਹਨਾਂ ਤੇ ਬਹੁਤ ਜ਼ਿਆਦਾ ਬੁਰਾ ਪ੍ਰਭਾਵ ਪਵੇਗਾ। ਤਾਂ ਸਰਕਾਰ ਕੋਲੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਸ ਪਲੰਥ ਨੂੰ ਰੋਕਿਆ ਜਾਵੇ ਔਰ ਇਸ ਟੈਂਡਰ ਨੂੰ ਕੈਂਸਲ ਕੀਤਾ ਜਾਏ। ਅਗਰ ਸਾਰੇ ਅਧਿਕਾਰੀਆਂ ਨੂੰ ਅਸੀਂ ਮਿਲ ਚੁੱਕੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਅਸੀਂ ਪ੍ਰਬੰਧਕ ਕਮੇਟੀ ਦੇ ਮੈਂਬਰ ਬੇਬਸ ਹੋ ਚੁੱਕੇ ਹਾਂ ਕਿਉਂਕਿ ਸੰਗਤ ਦਾ ਬਹੁਤ ਜ਼ਿਆਦਾ ਸਾਡੇ ਤੇ ਦਬਾਅ ਆ।
ਇਸ ਤੋਂ ਪਹਿਲੇ ਕਿਸੇ ਮਿਲੇ ਅਧਿਕਾਰੀ ਨੂੰ ਕਦੀ?
ਅੱਜ ਸੰਗਤ ਵੱਲੋਂ ਸਾਰੀ ਸੰਗਤ ਦੀ ਜਿਹੜੀ ਪ੍ਰਧਾਨਗੀ ਹੇਠ ਇਹ ਇਜਲਾਸ ਕੱਢਿਆ ਜਾ ਰਿਹਾ, ਸ਼ਾਂਤਮਈ ਤਰੀਕੇ ਦੇ ਨਾਲ ਰੋਸ ਮਾਰਚ ਅਸੀਂ ਕੱਢ ਰਹੇ ਹਾਂ ਔਰ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਐਫਸੀਆਈ ਦੇ ਅਧਿਕਾਰੀਆਂ ਨੂੰ ਵੀ ਅਸੀਂ ਮੰਗ ਪੱਤਰ ਦੇ ਰਹੇ ਹਾਂ।
ਜੀ, ਮੇਰਾ ਨਾਮ ਵਿਸ਼ਾਲ ਸਹੋਤਾ ਵਾ ਔਰ ਅੱਜ ਸਾਡੀ ਮੰਗ ਇਹੀ ਹੈ ਕਿ ਜਿਹੜਾ ਓਪਨ ਗੋਦਾਮ ਬਣਾਇਆ ਜਾ ਰਿਹਾ ਵਾ, ਜੋ ਛਿੱਡਣ ਰੋਡ ਅਟਾਰੀ ਰੋਡ ਤੇ ਬਣਾਇਆ ਜਾ ਰਿਹਾ ਵਾ, ਉਸ ਨੂੰ ਬੰਦ ਕਰਾਉਣ ਦੇ ਵਿਸ਼ੇ ਵਿੱਚ ਅੱਜ ਅਸੀਂ ਸਾਰੇ ਇਕੱਠੇ ਹਾਂ। ਔਰ ਅਸੀਂ ਇਹ ਗੱਲ ਪ੍ਰਸ਼ਾਸਨ ਨੂੰ ਇੱਕ ਅੱਜ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਗਰ ਇਹ ਚੀਜ਼ ਬੰਦ ਨਾ ਹੋਈ ਤੇ ਅਸੀਂ ਜਿਹੜਾ ਵਾ ਪ੍ਰਦਰਸ਼ਨ ਆ ਵੱਡੇ ਲੈਵਲ ਤੇ ਕਰਾਂਗੇ ਔਰ ਜਗ੍ਹਾ ਜਗ੍ਹਾ ਪੂਰੇ ਪੰਜਾਬ ਦੇ ਵਿੱਚ ਇਹ ਜਿਹੜਾ ਵਾ ਪ੍ਰਦਰਸ਼ਨ ਹੋਵੇਗਾ। ਔਰ ਅੱਜ ਤੇ ਅਸੀਂ ਆਪਣੀ ਸੰਗਤ ਦੇ ਨਾਲ ਇਸ ਜਗ੍ਹਾ ਤੇ ਮੌਜੂਦ ਹਾਂ। ਕੱਲ੍ਹ ਅਗਰ ਜੇ ਚੀਜ਼ ਨਾ ਬੰਦ ਹੋਈ, ਪੂਰਾ ਕ੍ਰਿਸਚਨ ਭਾਈਚਾਰਾ ਔਰ ਜਿੰਨੇ ਵੀ ਅਲੱਗ ਸਾਡੇ ਚਰਚ ਪਾਸਟਰ ਸਾਹਿਬਾਨ ਨੇ, ਸਭ ਇਸ ਜਗ੍ਹਾ ਤੇ ਸਾਡੇ ਨਾਲ ਖੜਨ ਨੂੰ ਤਿਆਰ ਨੇ ਔਰ ਵੱਡਾ ਇੱਕ ਜਥੇ ਦੇ ਨਾਲ ਅਸੀਂ ਫਿਰ ਜਿਹੜਾ ਵਾ ਰੋਡ ਜਾਮ ਕਰਾਂਗੇ। ਔਰ ਪ੍ਰਸ਼ਾਸਨ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡੀਆਂ ਭਾਵਨਾ ਨੂੰ ਠੇਸ ਨਾ ਪਹੁੰਚਾਈ ਜਾਵੇ, ਜੋ ਸਾਡਾ ਪਵਿੱਤਰ ਬਾਈਬਲ ਆ ਉਹਦੀ ਬੇਅਦਬੀ ਨਾ ਹੋਵੇ। ਅਗਰ ਬੇਅਦਬੀ ਹੋਈ, ਇਹ ਚੀਜ਼ ਕਦੇ ਵੀ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਆ ਦਿਓ ਇੱਕ। ਅੱਜ ਮੰਗ ਪੱਤਰ ਤੇ ਬੜੇ ਚਿਰ ਦੇ ਦੇਣ ਦੇ ਆ ਜੀ। ਮੰਗ ਪੱਤਰ ਤੇ ਛੱਬੀ ਮਾਰਚ ਦੇ ਦੇਣ ਦੇ ਆ। ਛੱਬੀ ਮਾਰਚ ਤੋਂ ਬਾਅਦ ਕਈ ਮੀਟਿੰਗਾਂ ਹੋ ਗਈਆਂ, ਕਈ ਕੁਝ ਹੋ ਗਿਆ, ਜੋ ਅਫਸਰਾਂ ਨੇ ਪ੍ਰੋਮਿਸ ਕੀਤਾ ਉਹ ਤੇ ਉਤਰੇ ਨਹੀਂ। ਅੱਜ ਮਜਬੂਰਨ ਬਣਦਾ ਤੇ ਸਾਡਾ ਧਰਨਾ ਸੀ ਲਾਉਣਾ। ਅੱਜ ਅਸੀਂ ਜਦੋਂ ਸਰਦਾਰ ਭਗਵੰਤ ਮਾਨ ਸੀਐਮ ਸਾਹਿਬ ਦਾ, ਆਪਣੇ ਪੰਜਾਬ ਦੇ, ਉਹਨਾਂ ਦਾ ਟਵੀਟ ਦੇਖਿਆ ਕਿ ਧਰਨਾ ਲਾ ਲਾਓ, ਧਰਨਾ ਲਾ ਕੇ ਨਹੀਂ ਮਸਲੇ ਹੱਲ ਹੁੰਦੇ, ਹੋਰ ਵੀ ਬੜੇ ਤਰੀਕੇ ਆ ਮਸਲਾ ਹੱਲ ਕਰਨ ਦੇ। ਫਿਰ ਆਪਾਂ ਰਿਆਲਟੋ ਚੌਂਕ ਆਪਣੀ ਸੀਐਨਆਈ ਚਰਚ ਤੋਂ ਬੜਾ ਸ਼ਾਂਤੀਪੂਰਵਕ ਇੱਥੋਂ ਤੱਕ ਆਏ ਆ। ਡੀਸੀ ਮੈਡਮ ਨੂੰ ਮੰਗ ਪੱਤਰ ਦਿੱਤਾ ਆ, ਡੀਐਫਐਸਸੀ ਨੂੰ ਦਿੱਤਾ ਆ, ਪਹਿਲੇ ਵੀ ਦੇ ਚੁੱਕੇ ਆ, ਕੋਈ ਸੁਣਵਾਈ ਨਹੀਂ ਸਾਡੀ। ਅੱਜ ਮਜਬੂਰਨ ਦੋ ਤਿੰਨ ਹਜ਼ਾਰ ਲੋਕ ਆਪਾਂ ਨੂੰ ਲੈ ਕੇ ਆਉਣਾ ਪਿਆ, ਫਿਰ ਜਾ ਕੇ ਇਹਨਾਂ ਦੀ ਗੱਲ ਸੁਣੀ ਆ। ਪਹਿਲੋਂ ਨਹੀਂ ਸੁਣਦੇ, ਬੜੀਆਂ ਮੀਟਿੰਗਾਂ ਕਰ ਚੁੱਕੇ ਨੇ ਐਸਐਸਪੀ ਸਾਹਿਬ, ਡੀਆਈਜੀ ਸਾਹਿਬ, ਡੀਸੀ ਮੈਡਮ, ਤਹਿਸੀਲਦਾਰ ਮੈਡਮ, ਫੂਡ ਸਪਲਾਈ ਅਫਸਰ। ਇਹ ਟੈਂਡਰ ਹੀ ਗਲਤ ਦਿੱਤਾ ਗਿਆ, ਜਦੋਂ ਪਤਾ ਵੀ ਸਾਡੀ ਚਰਚ ਜਿਹੜੀ ਆ ਸੱਤ ਅੱਠ ਸਾਲ ਪੁਰਾਣੀ ਆ, ਦੋ ਹਜ਼ਾਰ ਸਤਾਰਾਂ ਅਠਾਰਾਂ ਦੀ, ਅਠਾਰਾਂ ਉੱਨੀ ਦੀ ਚਰਚ ਬਣੀ ਹੋਈ ਆ।
ਦੋ ਹਜ਼ਾਰ ਚੌਵੀ 'ਚ ਜਗ੍ਹਾ ਲਈ ਹੈ ਤੇ ਗੋਦਾਮ ਬਣਾਉਣੇ ਸ਼ੁਰੂ ਕਰਤੇ ਆ ਤੇ ਸੱਤ ਅੱਠ ਹਜ਼ਾਰ ਇਹ ਚਰਚ ਦੇ ਲੋਕ ਆਉਂਦਾ ਆ। ਇਹ ਮੈਂ ਨਾ ਇੱਥੇ ਜਗ੍ਹਾ ਲੈ ਕੇ ਗੋਦਾਮ ਬਣਾਵਾਂ। ਇਸ ਕਰਕੇ ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ, ਜਿਨ੍ਹਾਂ ਐਨਓਸੀ ਦਿੱਤੀਆਂ ਨੇ, ਜਿਨ੍ਹਾਂ ਟੈਕਨੀਕਲ ਰਿਪੋਰਟਾਂ ਓਕੇ ਕੀਤੀਆਂ ਨੇ, ਜਿਨ੍ਹਾਂ ਟੈਂਡਰ ਦਿੱਤੇ ਆ, ਵੀ ਇਹ ਜਲਦ ਤੋਂ ਜਲਦ ਕੈਂਸਲ ਕੀਤਾ ਜਾਵੇ। ਪਹਿਲੋਂ ਵੀ ਸਾਨੂੰ ਪ੍ਰੋਮਿਸ ਦਵਾਇਆ ਵੀ ਤੇ ਕਣਕ ਨਹੀਂ ਲੱਗੇਗੀ, ਨਾ ਕਰੇਟ ਆਉਣਗੇ। ਕੱਲ੍ਹ ਤੇ ਕਰੇਟ ਆਉਣੇ ਸ਼ੁਰੂ ਹੋ ਗਏ, ਤਾਂ ਸਾਨੂੰ ਮਜਬੂਰਨ ਇਹਨਾਂ ਨੂੰ ਫੇਰ ਚੇਤਾ ਕਰਾਉਣਾ ਪਿਆ, ਦਰਵਾਜ਼ਾ ਖੜਕਾਉਣਾ ਪਿਆ ਵੀ ਸਾਡੀ ਜਿਹੜੀ ਪਹਿਲੋਂ ਐਪਲੀਕੇਸ਼ਨਾਂ ਦਿੱਤੀਆਂ ਨੇ, ਕਿਤੇ ਕੂੜੇ ਦੇ ਨਹੀਂ ਸੁੱਟਤੀਆਂ, ਕਿਤੇ ਫਾਈਲਾਂ ਪਰਾਂ ਨਹੀਂ ਸੁੱਟਤੀਆਂ। ਇਹਨਾਂ ਨੂੰ ਫੇਰ ਆਪਾਂ ਨੂੰ ਹੁੰਗਾਰਾ ਦੇਣਾ ਪਿਆ ਸ਼ਾਂਤੀਪੂਰਵਕ। ਆਪਾਂ ਸਰਦਾਰ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ, ਇਹੋ ਜਿਹੇ ਅਫਸਰ, ਢਿੱਲੇ ਅਫਸਰ ਜਲਦ ਤੋਂ ਜਲਦ ਬਦਲੇ ਜਾਣ, ਜੇ ਨਹੀਂ ਗੱਲ ਸਾਡੀ ਸੁਣਦੇ ਤੇ।
ਬਿਲਕੁਲ ਜੀ।
ਸਾਡਾ ਆਪਣਾ ਘਰ ਦਾ ਮਸਲਾ ਆ, ਕਿਹਦਾ ਘਰ ਦਾ ਮਸਲਾ ਨਹੀਂ ਆ। ਸਾਰੀ ਸੰਗਤ ਆਈ ਹੈ ਗੁਰੂ ਘਰ ਦੇ ਮਸਲੇ ਨੂੰ ਲੈ ਕੇ। ਸਾਨੂੰ ਇੱਥੋਂ ਤੱਕ ਬੜਾ ਮਾੜਾ ਚੰਗਾ ਬੋਲਿਆ ਜਾਂਦਾ, ਕਈ ਕੁਝ ਕਿਹਾ ਜਾਂਦਾ ਸਾਡੇ ਬਿਜ਼ਨਸ ਦੇ ਖਿਲਾਫ, ਸਾਡੀ ਸਿਕਿਉਰਿਟੀ ਨੂੰ ਲੈ ਕੇ। ਇਸ ਕਰਕੇ ਅੱਜ ਵਿਸ਼ਵਾਸਨ ਦਿੱਤਾ, ਫਿਰ ਵੀ ਉਹੀ ਵੀ ਮੈਡਮ ਡੀਸੀ ਸਾਹਿਬ ਕੋਈ ਮੀਟਿੰਗਾਂ ਦੇ ਵਿੱਚ ਕੋਈ ਜ਼ਰੂਰੀ ਗੁਪਤ ਮੀਟਿੰਗਾਂ ਕਰ ਰਹੇ ਨੇ ਕੋਈ ਦੇਸ਼ ਦੇ ਸੰਬੰਧ ਵਿੱਚ, ਜੰਗ ਦੇ ਕੋਈ ਸੰਬੰਧ ਵਿੱਚ। ਅਸੀਂ ਤੁਹਾਨੂੰ ਨਹੀਂ ਆ ਸਕਦੇ, ਉਹ ਨਹੀਂ ਥੱਲੇ ਆ ਸਕਦੇ। ਏਡੀਸੀ ਮੈਡਮ ਆਏ ਨੇ, ਸਤਿਕਾਰਯੋਗ ਸਤਿਕਾਰਯੋਗ ਡੀਐਫਐਸਸੀ ਸਾਹਿਬ ਆਏ ਨੇ। ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਜਲਦ ਤੁਹਾਡੀ ਮੀਟਿੰਗ ਜਿਹੜੀ ਫਿਕਸ ਕਰਾ ਦਿੰਦੇ ਆ ਤੇ ਕੰਮ ਰੋਕ ਦਿੰਦੇ ਆ ਉੱਥੇ।
ਨਾਲੇ ਜੀ ਜੇ ਨਾ ਸਾਥ ਮਿਲਿਆ ਫਿਰ ਕੀ ਹੋਊਗਾ ਅਗਲੀ ਗੱਲ?
ਫੇਰ ਤੇ ਵੇਖੋ, ਅੱਜ ਇੱਕ ਚਰਚ ਦੇ ਲੋਕ ਇੱਥੇ ਇਕੱਠੇ ਹੋਏ ਨੇ ਤੇ ਤੁਹਾਨੂੰ ਪਤਾ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਕੋਈ ਢਾਈ ਤਿੰਨ ਸੌ ਚਰਚ ਹੈਗੀ ਆ, ਪਿੰਡਾਂ ਡਿਸਟ੍ਰਿਕਟ ਪਾ ਕੇ ਸਾਰੀ ਪਾ ਕੇ ਫਿਰ ਸਾਰੀ ਚਰਚਾਂ ਵਾਲੇ ਇਕੱਠੇ ਹੋਵਾਂਗੇ, ਸੜਕਾਂ ਤੇ ਉਤਰਾਂਗੇ ਤੇ ਜੇ ਉਤਰਨਾ ਪਿਆ ਤਾਂ ਪੂਰਾ ਪੰਜਾਬ ਹੀ ਉਤਰੇਗਾ।
ਪੂਰਾ ਸੰਘਰਸ਼।
ਕਿਸੇ ਨੇ ਕਿਸੇ ਨੇ ਆਪਣੇ ਵਾਸਤੇ ਨਹੀਂ ਉਤਰਨਾ, ਗੁਰੂ ਘਰ ਵਾਸਤੇ ਉਤਰਨਾ, ਪੂਰੀ ਸੰਗਤ ਨੇ ਉਤਰਨਾ।
ਹਾਂਜੀ,
ਕਿਸੇ ਦਾ ਪਰਸਨਲ ਕੰਮ ਨਹੀਂ ਆ। ਹਰ ਬੰਦਾ ਗੁਰੂ ਵਾਲਾ ਆ, ਹਰ ਬੰਦਾ ਗੁਰੂ ਵਾਲਾ, ਹਰ ਧਰਮ ਦਾ ਸਤਿਕਾਰ ਆ, ਹਰ ਧਰਮ ਦਾ ਸਤਿਕਾਰ ਕਰਦੇ ਆ। ਅਸੀਂ ਸ਼ਾਂਤੀ ਚਾਹੁੰਦੇ ਆ। ਅਸੀਂ ਹੱਥ ਜੋੜ ਕੇ ਫਿਰ ਬੇਨਤੀ ਕਰਦੇ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ, ਰਾਜਨ ਬੇਦੀ ਜੀ ਨੂੰ ਵੀ ਇਹ ਜਲਦ ਤੋਂ ਜਲਦ ਕੰਮ ਬੰਦ ਕੀਤਾ ਜਾਏ। ਸਵਾ ਕਰੋੜ ਬੋਰੀ ਲੱਗਦੀ ਆ ਕਣਕ ਦੀ ਅੰਮ੍ਰਿਤਸਰ ਵਿੱਚ, ਡਿਸਟ੍ਰਿਕਟ ਵਿੱਚ। ਇੱਕ ਤਿੰਨ ਲੱਖ ਬੋਰੀ ਹੋਰ ਕਿਤੇ ਨਹੀਂ ਐਡਜਸਟ ਹੋ ਸਕਦੀ।